ਪੁਲਿਸ ਤੇ ਅੱਜ ਫਾਇਰਿੰਗ ਹੋਈ ਆ ਇੱਕ ਤੁਹਾਨੂੰ ਪਹਿਲਾਂ ਹੀ ਪਤਾ ਹੈ 2-3 ਦੀ ਰਾਤ ਦੇ ਦੀ ਸਾਡੇ ਪਰਦੇਸ਼ ਸਿੰਘ ਟਰਾਂਸਪੋਰਟਰ ਹੈ ਉਹਨਾਂ ਦੇ ਘਰ ਨੇੜੇ ਵਾਲੀ ਘਰ ਦੇ ਅੱਗੇ ਫਾਇਰਿੰਗ ਹੋਈ ਸੀ ਜੀ ਉਹਦੇ ਵਿੱਚ ਅਸੀਂ ਫਿਰ ਇਹ ਦਸਦੇਵ ਸਿੰਘ ਦੱਸੀ ਪੰਚਤ ਜਿਹੜਾ ਮੇਨ ਮੁਜ਼ਦਮ ਹੈ ਇਹਨੂੰ ਅਸੀਂ ਲਿਆਂਦਾ ਸੀਗਾ ਤੇ ਅੱਜ ਜਿਹੜਾ ਇਹਦੀ ਫਰਦੀਕ ਸ਼ਾਪ ਤੇ ਐਸ ਐਚ ਓ ਵੱਲੋਂ थाना सदर ਦੇ ਏਰੀਆ ਦੇ ਵਿੱਚ ਉਹਦੇ ਕੋਲ ਵੈਪਨ ਰਿਕਵਰੀ ਲਈ ਗਏ ਸੀਗੇ ਤੇ ਉੱਥੇ ਜਿੱਥੇ ਰਿਕਵਰੀ ਕਰਾ ਰਿਹਾ ਸੀਗਾ ਉੱਥੇ ਵੈਪਨ ਲੁੱਟੇ ਸੀਗਾ ਪਹਿਲਾਂ ਹੀ ਉਹ ਇਹਨੇ ਇੱਕਦਮ ਜੜੀ ਆ ਫਾਇਰਿੰਗ ਕੀਤੀ ਪੁਲਿਸ ਪਾਰਟੀ ਦੇ ਜਵਾਬੀ ਫਾਇਰਿੰਗ ਦੇ ਵਿੱਚ ਇਹ ਜਖਮੀ ਹੋਇਆ ਸਰ ਲੱਗਦਾ ਨਹੀਂ ਉਥੇ ਅਣਗਿਲੀ ਹੋਈ ਆ ਜਦੋਂ ਫੈਸਲਾ ਬਰਾਮਦ ਕਰਾਉਣਾ ਸੀ ਤਾਂ ਨੂੰ ਨਿਗਰਾਨੀ ਰੱਖਣੇ ਚਾਹੀਦੇ ਸੋ ਜਾਨ ਵੀ ਜਾ ਸਕਦੀ ਸੀ ਇਹ ਸਾਰਾ ਦੂਜੇ ਹਲਕਾ ਜੀ ਉਹ ਵੀ ਉਥੇ ਮੌਕੇ ਤੇ ਗਏ ਆ ਮੈਂ ਵੀ ਉਥੇ ਜਾ ਰਿਹਾ ਹਾਂ ਬਾਅਦ ਕੀ ਜਿਹੜੀ ਹੈ ਡਿਟੇਲਡ ਇਨਵੈਸਟੀਗੇਸ਼ਨ ਆ ਉਥੇ ਅਸੀਂ ਮੈਜਿਸਟ੍ਰੇਟ ਵੀ ਬੁਲਾਵਾਂਗੇ ਉਹ ਫਿਰ ਤੁਹਾਨੂੰ ਡਿਟੇਲ ਚ ਅਸੀਂ ਦੱਸ ਦਿਆਂਗੇ ਸਰ ਘੇਰੇ ਹੱਥ ਘੜੀ ਲੱਗੀ ਹੋਈ ਸੀ ਫਿਰ ਉਸ ਤਰ੍ਹਾਂ ਉਸਨੇ ਕਿਸ ਤਰ੍ਹਾਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਬਾਅਦ ਚ ਦੱਸ ਦਿਆਂਗੇ ਇਸ ਵੇਲੇ ਇਹ ਹੈ ਕਿ ਹੀ ਆਊਟ ਆਫ ਸਰ ਕਿੰਨੇ ਕੁ ਫਾਇਰ ਲੱਗੇ ਆ ਇਹਦੇ ਇਹ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਦੇ ਬਾਅਦ ਦੱਸਾਂ ਅਸੀਂ ਗੋਲੀ ਕੋਈ ਗੱਲ ਨਹੀਂ ਗੋਲੀ